ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਦੇਣੇ ਸੀ ਮੇਰੀ ਜਥੇਬੰਦੀ ਦਾ ਸਾਥ ਨਹੀਂ ਸੀਗਾ, ਪਰ ਫਿਰ ਵੀ ਇਸ ਸਿਸਟਮ ਨੇ ਉਹਨਾਂ ਇੰਨਾ ਜਲੀਲ ਕੀਤਾ ਕਿ ਇਹ ਤੁਹਾਡੇ ਸਾਹਮਣੇ ਰੋ ਕੇ ਆਪਣੀ ਕਹਾਣੀ ਜਿਹੜੀ ਦੱਸੀ ਹੈ, ਰੋਣ ਤੇ ਮਜਬੂਰ ਕਰ ਦਿੱਤਾ, ਕਿਉਂਕਿ ਇਹ ਦਫ਼ਤਰ ਜਿਹੜੇ ਨੇ, ਹਜੇ ਤੇ ਕਿਸੇ ਬੰਦੇ ਨੂੰ ਨਾ ਪਤਾ ਹੋਵੇ, ਨਾ ਆਪਣੀ ਗੱਲ ਰੱਖਣੀ ਆਉਂਦੀ ਹੋਵੇ ਤੇ ਉਹਦਾ ਗੱਲ ਕਰਨਾ ਜਾਇਜ਼ ਹੁੰਦਾ ਵਾ, ਪਰ ਜਿਹਨੂੰ ਸਭ ਕੁਝ ਪਤਾ ਹੋਵੇ, ਉਹਨੂੰ ਵੀ ਆਪਣੀ ਜਿਹੜੀ ਦਾਸਤਾਨ ਰੋਕ ਕੇ ਲਿਖਣੀ ਪਈ ਹੈ।
ਮੈਂ ਹਰਵਿੰਦਰ ਸਿੰਘ ਮਸਾਣੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਇਹ ਅੱਜ ਦਾ ਧਰਨਾ ਜਿਹੜਾ ਆ ਈਐਸਆਈ ਸੈਂਟਰ ਧਾਰੀਵਾਲ ਵਿਖੇ ਲੱਗਾ ਹੋਇਆ। ਇਸ ਧਰਨੇ ਦਾ ਜਿਹੜਾ ਸਬੰਧ ਆ, ਉਹ ਸਰਦਾਰ ਜਸਵੰਤ ਸਿੰਘ, ਪਿੰਡ ਕਾਲੇ ਨੰਗਲ, ਜੋ ਇਸੇ ਹੀ ਮਹਿਕਮੇ ਦਾ ਇੱਕ ਕਰਮਚਾਰੀ ਆ, ਜਿਸ ਦਾ ਲਗਭਗ 2.25 ਸਾਲ ਪਹਿਲਾਂ ਜਿਹੜਾ ਸੀ ਐਕਸੀਡੈਂਟ ਹੋ ਗਿਆ। ਉਹਨਾਂ ਦੇ ਬਣਦੇ ਏਰੀਅਰ ਜਿਹੜੇ ਨੇ, ਜਿਹੜੇ ਉਹਨਾਂ ਦੇ ਬਣਦੇ ਬੈਨੀਫਿਟ ਜਿਹੜੇ ਨੇ, ਇਸ ਦਫ਼ਤਰ ਦੇ ਕਲੈਰੀਕਲ ਸਟਾਫ ਵੱਲੋਂ ਤੇ ਅਫਸਰਸ਼ਾਹੀ ਦੇ ਵੱਲੋਂ ਜਿਹੜੇ ਨੇ ਲਗਾਤਾਰ ਰੋਲ ਕੇ ਰੱਖੇ ਗਏ।
ਇੱਕ ਪਾਸੇ ਘਰ ਦੀ ਮਜਬੂਰੀ,
ਉਹਨਾਂ ਨੂੰ ਕੋਈ ਵੀ ਉਹਨਾਂ ਦਾ ਬਣਦਾ ਬੈਨੀਫਿਟ ਜਿਹੜਾ ਉਹ ਨਹੀਂ ਦਿੱਤਾ ਗਿਆ ਔਰ ਉਹ ਆਦਮੀ ਜਿਹੜਾ ਜਸਵੰਤ ਸਿੰਘ ਜਿਹੜਾ ਆ, ਉਹ 2.25 ਸਾਲ ਤੋਂ ਬੈੱਡ ਦੇ ਉੱਤੇ ਆ, ਕ੍ਰਿਪਲਡ ਆ, ਉਹਦਾ ਥੱਲੇ ਵਾਲਾ ਹਿੱਸਾ ਜਿਹੜਾ ਸਰੀਰ ਦਾ ਉਹ ਕੰਮ ਨਹੀਂ ਕਰਦਾ।
ਚਲੋ ਵੀ ਘਰ ਦੇ ਆਰਥਿਕ ਹਾਲਤ ਦੀ ਹੋਣ ਨਾਲ ਜਿਹੜੀ ਉਹਦਾ ਲੱਕ ਤੋੜ ਕੇ ਖੜਾ ਕਰ ਦਿੱਤਾ, ਤੇ ਦੂਸਰਾ ਇਹਨਾਂ ਦਫ਼ਤਰਾਂ ਦੀ ਖੱਜਲ ਖੁਆਰੀ, ਚੋਰ ਚਪੇੜ ਝੱਲ ਕੇ ਤੇ ਫਿਰ ਵੀ ਮੈਂ ਭੈਣ ਦੀ ਬਹਾਦਰੀ ਦਾਅ ਦਿੰਦਾ ਕਿ ਇਹ ਸਿਸਟਮ ਜਿਹੜਾ ਲੜ ਕੇ ਜਿੱਥੇ ਆਪਣੇ ਘਰ ਨੂੰ ਸਜਾਇਆ ਵਾ, ਉਸ ਵੀਰ ਨੂੰ ਦਿਨ ਰਾਤ ਮਿਹਨਤ ਕਰਕੇ ਨੂੰ ਸਾਂਭਿਆ ਵਾ,
ਉਹਨਾਂ ਦੇ ਵਾਈਫ ਜਿਹੜੇ ਨੇ ਉਹ ਲਗਭਗ 2 ਸਾਲ ਤੋਂ ਇਹਨਾਂ ਦਫ਼ਤਰਾਂ ਦੇ ਚੱਕਰਾਂ ਦੇ ਵਿੱਚ ਰਹੇ ਤੇ ਅਖੀਰ ਦੇ ਵਿੱਚ ਦਫ਼ਤਰ ਦੇ ਵੱਲੋਂ ਨਾ ਕੀਤੀ ਗਈ ਹੈ ਕਿ ਉਹਨਾਂ ਦੇ ਬੈਨੀਫਿਟ ਨਹੀਂ ਬਣਦੇ, ਜਦ ਕਿ ਹਾਈ ਕੋਰਟ ਦੀਆਂ ਪਟੀਸ਼ਨਸ ਜਿਨ੍ਹਾਂ ਦੇ ਵਿੱਚ ਇਹ ਕੇਸ ਹੱਲ ਹੋਏ ਨੇ, ਉਹ ਇਸ ਦਫ਼ਤਰ ਨੂੰ ਦਿੱਤੇ ਗਏ, ਡਾਇਰੈਕਟਰ ਚੰਡੀਗੜ੍ਹ ਨੂੰ ਦਿੱਤੇ ਗਏ। ਐਕਟ 47 PWD ਜਿਹੜਾ ਉਹ ਇਸ ਤਰ੍ਹਾਂ ਦੀ ਜਿਹੜੀ ਡਿਸੇਬਿਲਿਟੀ ਆ ਉਹਨੂੰ ਰੈਫਰ ਕਰਦਾ, ਪਰ ਸਰਕਾਰ ਜਿਹੜੀ ਆ ਜਾਣਬੁੱਝ ਕੇ ਆਨਾਕਾਨੀ ਕਰਨ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਪਿੱਛੇ ਕਰ ਰਹੀ ਆ।
ਤੇ ਨਾਲ ਦੀ ਨਾਲ ਉਹਦੇ ਜਿਹੜਾ ਬਣਦੇ ਹੱਕ ਨੇ ਉਹ ਵੀ ਲੈ ਕੇ ਉਹਨੂੰ ਖੜੇ ਕਰ ਲਗਾਉਣੇ ਨੇ, ਜਿਹਦੇ ਵਿੱਚ ਆਪ ਸਾਰਿਆਂ ਦਾ ਹੀ ਬੜਾ ਵੱਡਾ ਯੋਗਦਾਨ ਹੈ ਕਿ ਆਪ ਜੀ ਸਾਰੇ ਇੱਥੇ ਪਹੁੰਚੇ ਹੋ।
ਉਹਨਾਂ ਦੇ ਹੱਕ ਦਿਵਾਉਣ ਦੇ ਸਬੰਧ ਦੇ ਵਿੱਚ ਅੱਜ ਦਾ ਧਰਨਾ ਜਿਹੜਾ ਈਐਸਆਈ ਧਾਰੀਵਾਲ ਦੇ ਵਿੱਚ ਲੱਗਾ ਹੋਇਆ ਹੈ।
ਉਸ ਭਰਾ ਦੇ ਜਿਹੜੇ ਬਣਦੇ ਹੱਕ ਨੇ ਆਪਾਂ ਉਹਨੂੰ ਲੈ ਕੇ ਦੇਣੇ ਨੇ।
ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਉਹਨਾਂ ਦੇ ਹੱਕਾਂ ਦੀ ਪੂਰਤੀ ਨਹੀਂ ਹੋ ਜਾਂਦੀ, ਭਾਵੇਂ ਇਹਦੇ ਲਈ ਹਫ਼ਤੇ ਭਰ ਦਾ ਸਮਾਂ ਵੀ ਜਿਹੜਾ ਇੱਥੇ ਲੱਗ ਜਾਵੇ।
ਮੈਂ ਜ਼ੋਨ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਨੂਪ ਸਿੰਘ ਸੁਲਤਾਨੀ ਜੀ। ਇਹ ਜਿਹੜਾ ਜ਼ੋਨ ਬਾਬਾ ਮਸਤੂ ਆ, ਉਹਦੀ ਇਕਾਈ ਬਣੀ ਆ, ਆਪਣੇ ਨਵਾਂ ਜ਼ੋਨ ਬਣਿਆ ਬੇਬੇ ਨਾਨਕੀ ਜ਼ੋਨ, ਜਿਹਦੀ ਪ੍ਰਧਾਨ ਜਿਹੜੀ ਆ ਸੁਖਦੇਵ ਕੌਰ ਆ। ਸੁਖਦੇਵ ਕੌਰ ਦੇ ਪਤੀ ਦੀ ਜਿਹੜੀ ਆ ਉਹ ਐਕਸੀਡੈਂਟ ਜਿਹੜਾ ਹੋਇਆ ਤੇ ਉਹ ਬਿਲਕੁਲ ਜਿਹੜੇ ਅਪਾਹਜ ਹੋ ਗਏ, ਰੀੜ੍ਹ ਦੀ ਹੱਡੀ ਦੇ ਵਿੱਚ ਜਿਹੜੀ ਉਹ ਸੱਟ ਲੱਗੀ ਸੀ। ਸੋ ਇੱਥੇ ਆਪਾਂ ESI ਜਿਹੜਾ ਆਪਾਂ ਧਰਨਾ ਦਿੱਤਾ, ਇੱਥੇ ਜਿਹੜੇ ਕਲੈਰੀਕਲ ਜਿਹੜਾ ਸਟਾਫ ਹੈ ਉਹ ਜਿਹੜੇ ਉਹਦੇ ਬੈਨੀਫਿਟ ਜਿਹੜੇ ਭੱਤੇ ਬਣਦੇ ਸੀ ਉਹਨਾਂ ਨੂੰ ਜਿਹੜਾ ਉਹ ਦੇ ਨਹੀਂ ਸੀ ਰਿਹਾ ਤੇ ਉਹਦੇ ਕਰਕੇ ਅੱਜ ਆਪਾਂ ਜਿਹੜਾ ਇੱਥੇ ਧਰਨਾ ਦਿੱਤਾ, ਕਿਉਂਕਿ 2 ਸਾਲ ਜਿਹੜੀ ਭੈਣ ਸੁਖਦੇਵ ਕੌਰ ਆ ਉਹਦੀ ਖੱਜਲ ਖਰਾਬੀ ਤੋਂ ਬਾਅਦ ਆਪਾਂ ਚੰਡੀਗੜ੍ਹ ਡਾਇਰੈਕਟਰ ਦੇ ਵੀ ਆਪਾਂ ਹੋ ਕੇ ਆਏ ਆ, ਪਰ ਜਿਹੜਾ ਪ੍ਰਸ਼ਾਸਨ ਹੈ ਜੋ ਬਹੁਤ ਉਹਦੀ ਢਿੱਲ ਮੱਠ ਹੈ ਤੇ ਉਸ ਢਿੱਲ ਮੱਠ ਨੂੰ ਸਮਝਦਿਆਂ ਹੋਇਆਂ ਸਾਨੂੰ ਲੱਗਦਾ ਵੀ ਇਹ ਜਿਹੜੀ ਆਨਾਕਾਨੀ ਕਰਿਆ, ਉਹਦੇ ਸਬੰਧ ਦੇ ਵਿੱਚ ਇਸ ਬੈਨੀਫਿਟਾਂ ਨੂੰ ਲੈਣ ਵਾਸਤੇ ਜਿਹੜਾ ਆਪਾਂ ਧਰਨਾ ਅੱਜ ਜਿਹੜਾ ਇੱਥੇ ESI Dhariwal ਦੇ ਵਿੱਚ ਲਾਇਆ।
ਹਸਪਤਾਲ ਵੱਲੋਂ ਕੀ ਕਿਹਾ ਜਾ ਰਿਹਾ ESI?
ਅਜੇ ਗੱਲਬਾਤ ਨਹੀਂ ਹੋਈ, ਗੱਲਬਾਤ ਆ ਰਹੀ ਹੈ ਵੀ ਆਪਾਂ ਇਹਨੂੰ ਹੱਲ ਕਰ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਸਮਾਂ ਮੰਗਿਆ ਵੀ ਸਾਡੇ ਨਾਲ ਗੱਲ ਕਰੋ। ਉਹ ਜਦੋਂ ਗੱਲਬਾਤ ਹੁੰਦੀ ਆ ਉਹਦੇ ਤੋਂ ਹੀ ਜਿਹੜਾ ਤੈਅ ਹੋਏਗਾ ਵੀ ਕੀ ਕਰਦੇ ਆ।
ਡਾਕਟਰ ਮਨੀਸ਼ ਕਪੂਰ, ਮੈਡੀਕਲ ਅਫਸਰ ਜੀ। ਸਾਡੇ ਇੱਕ ਇੱਥੇ ਮੁਲਾਜ਼ਮ ਸੀਗੇ ਜਸਵੰਤ ਸਿੰਘ ਜੀ, ਉਹ ਸਾਡੇ MLT ਸੀਗੇ। ਉਹਨਾਂ ਦੀ ਅੱਜ ਤੋਂ 2 ਸਾਲ ਪਹਿਲਾਂ ਤਕਰੀਬਨ ਫਰਵਰੀ 2022 ਸੀਗੀ। ਫਰਵਰੀ 2022 ਨੂੰ ਉਹਨਾਂ ਦੀ ਪਲਸ ਪੋਲੀਓ ਦੌਰਾਨ ਐਕਸੀਡੈਂਟ ਹੋ ਗਿਆ ਸੀ, ਜਿਨ੍ਹਾਂ ਕਰਕੇ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਬੜੀ ਗੰਭੀਰ ਸੱਟ ਲੱਗੀ ਸੀ ਤੇ ਉਹਨਾਂ ਦਾ ਜਿਹੜਾ ਥਰੜਾ ਪਾਸਾ ਸੀ, ਲੱਤਾਂ ਦੋਵੇਂ ਉਹ ਕੰਮ ਕਰਨਾ ਬੰਦ ਕਰ ਦਿੱਤੀਆਂ ਸੀ। ਹੁਣ ਇਸ ਵੇਲੇ ਬਿਲਕੁਲ ਉਹ ਬੈੱਡ ਤੇ ਹੈ ਤੇ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਜਿਹੜਾ ਵਾ 2 ਸਾਲ ਦਾ ਜਿਹੜਾ ਜਿਹੜਾ ਪੀਰੀਅਡ ਆ, ਉਹ ਡਿਊਟੀ ਪੀਰੀਅਡ ਮੰਨਿਆ ਜਾਵੇ। ਪਰ ਹਾਲੇ ਤੱਕ ਸਰਕਾਰ ਵੱਲੋਂ ਸਿਰਫ 1 ਸਾਲ ਦਾ ਹੀ ਜਿਹੜਾ ਪੀਰੀਅਡ ਆ, ਉਹ ਡਿਊਟੀ ਪੀਰੀਅਡ ਮੰਨਿਆ ਗਿਆ ਆ। ਤੇ ਫਿਰ ਵੀ ਸਰਕਾਰ ਨੇ ਹਮਦਰਦੀ ਨੂੰ ਮੁੱਖ ਰੱਖਦਿਆਂ ਆ ਅਸੀਂ ਪੁਰਜੋਰ ਸਿਫਾਰਿਸ਼ ਕੀਤੀ ਹੈ ਸਰਕਾਰ ਨੂੰ ਕਿ ਇਹਨਾਂ ਦਾ ਜਿਹੜਾ ਜਿਹੜਾ ਸਾਰਾ ਪੀਰੀਅਡ ਆ, ਇਹ 2 ਸਾਲ ਦਾ ਹੀ ਮੰਨਿਆ ਜਾਵੇ। ਇਸੇ ਮੰਗ ਦੇ ਹਾਲੇ ਤੱਕ ਇਹ ਇਸੇ ਕਰਕੇ ਧਰਨਾ ਲਗਾਇਆ ਗਿਆ ਕਿ 1 ਸਾਲ ਦਾ ਜਿਹੜਾ ਪੀਰੀਅਡ ਇਹਨਾਂ ਦਾ ਮੰਨਿਆ ਗਿਆ, ਉਹਨੇ ਦੀ ਸਾਰੀ ਸੈਲਰੀ ਜਿਹੜੀ ਇਹਨਾਂ ਨੂੰ ਰਿਲੀਜ਼ ਹੋਈ ਆ, ਫੁੱਲ ਪੇ ਰਿਲੀਜ਼ ਹੋਈ ਇੱਕ ਸਾਲ ਦੀ। ਬਾਕੀ ਜਿਹੜਾ ਇੱਕ ਸਾਲ ਆ, ਉਹ ਸਰਕਾਰ ਦੇ ਅੰਦਰ ਅਸੀਂ 4 ਜੂਨ ਨੂੰ ਇੱਕ ਚਿੱਠੀ ਵੀ ਫਾਰਵਰਡ ਕੀਤੀ ਹੋਈ ਆ ਵੀ ਹਮਦਰਦੀ ਦਾ ਵਤੀਰਾ ਰੱਖਦੇ ਹੋਇਆਂ ਇਹਦਾ ਜਿਹੜਾ ਬਾਕੀ ਪੀਰੀਅਡ ਆ, ਉਹ ਵੀ ਡਿਊਟੀ ਪੀਰੀਅਡ ਜਿਹੜਾ ਇਹਨਾਂ ਦਾ ਮੰਨਿਆ ਜਾਵੇ ਤੇ ਤਨਖਾਹ ਜਿਹੜੀ ਆ ਰਿਲੀਜ਼ ਕੀਤੀ ਜਾਵੇ। ਤੇ ਸਰਕਾਰ ਵੱਲੋਂ ਇਹ ਮਾਮਲਾ ਜਿਹੜਾ ਵਿਚਾਰ ਅਧੀਨ ਹੈਗਾ ਆ ਤੇ ਮੈਨੂੰ ਪੂਰੀ ਵਿਸ਼ਵਾਸ ਆ ਕਿ ਸਰਕਾਰ ਹਮਦਰਦੀ ਦਾ ਵਤੀਰਾ ਰੱਖਦੇ ਇਹਨਾਂ ਦੇ ਜਿਹੜੇ ਮੰਗਾਂ ਵਾ, ਉਹ ਜ਼ਰੂਰ ਪੂਰੀਆਂ ਕਰੇਗੀ।